ਤੁਸੀਂ ਵੇਖ ਰਹੇ ਹੋ Liberal TV muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਪਾਣੀਆਂ 'ਚ ਜ਼ਹਿਰ, ਪੰਜਾਬ ਦੀਆਂ ਨਹਿਰਾਂ 'ਚ ਜ਼ਹਿਰ, ਪੰਜਾਬ ਦੀਆਂ ਫਸਲਾਂ 'ਚ ਜ਼ਹਿਰ, ਪੰਜਾਬ ਦੀ ਦੁੱਧ 'ਚ ਜ਼ਹਿਰ ਹੈ, ਕਣ ਕਣ 'ਚ ਜ਼ਹਿਰ ਤੇ ਨਤੀਜਾ ਕੈਂਸਰ ਉੱਗ ਰਿਹਾ, ਕੈਂਸਰ ਪੈਦਾ ਹੋ ਰਿਹਾ। ਅਸੀਂ ਨਦੀਆਂ ਨਾਲਿਆਂ 'ਚ ਜੋ ਫੈਕਟਰੀਆਂ ਦੀ ਰਹਿੰਦ ਖੂੰਹਦ, ਜੋ ਉਦਯੋਗਿਕ ਰਹਿੰਦ ਖੂੰਹਦ, ਜੋ ਕਾਰੋਬਾਰੀ ਦੁਕਾਨਾਂ ਦੀਆਂ ਰਹਿੰਦ ਖੂੰਹਦ ਸਿੱਟ ਰਹੇ ਹਾਂ, ਉਹਦਾ ਨਤੀਜਾ ਕੈਂਸਰ ਪੈਦਾ ਹੋ ਰਿਹਾ ਹੈ। ਅਸੀਂ ਜੋ ਧਰਤੀ ਹੇਠਲੇ ਪਾਣੀ 'ਚ ਜ਼ਹਿਰ ਮਿਲਾ ਰਹੇ ਹਾਂ, ਨਤੀਜਾ ਕੈਂਸਰ ਪੈਦਾ ਹੋ ਰਿਹਾ। ਜੋ ਅਸੀਂ ਫਸਲਾਂ ਤੇ ਛਿੜਕ ਰਹੇ ਹਾਂ, ਨਤੀਜਾ ਕੈਂਸਰ ਪੈਦਾ ਹੋ ਰਿਹਾ ਹੈ ਨਾ। ਅਸੀਂ ਅੱਜ ਕੱਲ੍ਹ ਖਾਣ ਪੀਣ ਦਾ ਅੰਦਾਜ਼ ਜੋ ਅਪਣਾ ਲਿਆ, ਬਣਾ ਕੇ ਇਕੱਠਾ ਫਰਿੱਜ 'ਚ ਰੱਖ ਲਓ, ਇੱਕੋ ਦਮ ਠੰਡੇ 'ਚੋਂ ਚੱਕੋ ਤੇ ਓਵਨ 'ਚ ਰੱਖ ਕੇ ਗਰਮ ਕਰ ਦਿਓ, ਉਹ ਜਿਸ ਡਿਗਰੀ ਤੇ ਗਰਮ ਹੁੰਦਾ ਹੈ, ਜਾਂ ਪਲਾਸਟਿਕ ਦੇ ਭਾਂਡਿਆਂ 'ਚ ਰੱਖ ਕੇ ਗਰਮ ਹੁੰਦਾ, ਨਤੀਜਾ ਕੈਂਸਰ। ਕਿੱਥੋਂ ਬਚੋਗੇ, ਕਿਵੇਂ ਬਚੋਗੇ? ਅੰਕੜੇ ਤਾਂ ਇਹ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਬ੍ਰੈਸਟ ਕੈਂਸਰ ਨਾਲ ਮੌਤ ਦਰ ਦੇ ਵਿੱਚ ਪੱਚੀ ਫੀਸਦੀ ਵਾਧਾ ਹੋ ਗਿਆ। ਬਕਾਇਦਾ ਤੌਰ ਤੇ Indian Council of Medical Research the report ਹੈ, ਜਿਹੜੀ ਨੈਸ਼ਨਲ ਕੈਂਸਰ ਰਜਿਸਟਰ ਪ੍ਰੋਗਰਾਮ ਦੇ ਵਿੱਚ ਸਾਹਮਣੇ ਆਈ ਹੈ ਕਿ ਪਿਛਲੇ ਦਸ ਸਾਲਾਂ ਦੇ ਦਰਮਿਆਨ, ਦਸ ਸਾਲਾਂ ਤੋਂ ਲੈ ਕੇ ਅੱਜ ਤੱਕ ਆਉਂਦਿਆਂ ਆਉਂਦਿਆਂ ਬ੍ਰੈਸਟ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਚੌਵੀ ਫੀਸਦੀ ਇਜ਼ਾਫਾ ਹੋ ਗਿਆ, ਪੱਚੀ ਫੀਸਦੀ ਇਜ਼ਾਫਾ ਹੋ ਗਿਆ। ਮਤਲਬ ਇੱਕ ਸਾਲ ਦੇ ਵਿੱਚ ਚੌਵੀ ਸੌ ਅੱਸੀ ਮੌਤਾਂ ਬ੍ਰੈਸਟ ਕੈਂਸਰ ਕਾਰਨ ਪੰਜਾਬ 'ਚ ਹੋਈਆਂ। ਇਹ ਸਾਲ ਵੀਹ ਸੌ ਤੇਈ ਦੇ ਅੰਕੜੇ ਨੇ। ਜੇ ਸਾਲ ਵੀਹ ਸੌ ਤੇਈ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ 'ਚ ਚੌਵੀ ਸੌ ਅੱਸੀ ਮੌਤਾਂ ਬ੍ਰੈਸਟ ਕੈਂਸਰ ਕਾਰਨ ਹੋ ਰਹੀਆਂ ਨੇ, ਤਾਂ ਇਹਦਾ ਮਤਲਬ ਹਰ ਮਹੀਨੇ 'ਚ ਦੋ ਸੌ ਛੇ ਤੋਂ ਵੱਧ ਮੌਤਾਂ ਹੋ ਰਹੀਆਂ ਨੇ। ਤੇ ਜੇ ਇੱਕ ਮਹੀਨੇ 'ਚ ਤੀਹ ਇਕੱਤੀ ਦਿਨਾਂ 'ਚ ਦੋ ਸੌ ਛੇ ਤੋਂ ਵੱਧ ਮੌਤਾਂ ਬ੍ਰੈਸਟ ਕੈਂਸਰ ਕਾਰਨ ਹੋ ਰਹੀਆਂ ਨੇ, ਤਾਂ ਮਤਲਬ ਹਰ ਰੋਜ਼ ਬ੍ਰੈਸਟ ਕੈਂਸਰ ਕਾਰਨ ਮਰਨ ਵਾਲਿਆਂ ਦੀ ਗਿਣਤੀ ਛੇ ਤੋਂ ਸੱਤ ਹੈ। ਤੇ ਫਿਕਰਮੰਦੀ ਵਾਲਾ ਪਹਿਲੂ ਨਹੀਂ ਤਾਂ ਹੋਰ ਕੀ ਹੈ? ਚਲੋ ਪਾਣੀ ਵਾਲੇ ਪਾਸੇ ਵੀ ਦੇਖ ਲਓ। ਆ ਕੇਂਦਰ ਸਾਨੂੰ ਨੋਟਿਸ ਭੇਜੀ ਜਾਂਦਾ ਹੈ ਤੇ ਇੱਧਰ ਸਾਡੇ ਵਾਲਾ ਪ੍ਰਦੂਸ਼ਣ ਕੰਟਰੋਲ ਬੋਰਡ ਹੁਣ ਸੈਲੂਨ ਕੰਨੀ ਨੂੰ ਸਿੱਧਾ ਹੋਣ ਲੱਗਿਆ। ਆਪਾਂ ਕਰ ਲੈਂਦੇ ਸਾਰੀ ਰਿਪੋਰਟ ਤੇ ਚਰਚਾ, ਲੋ ਕਰੋ ਗੌਰ। ਤੁਸੀਂ ਵੇਖ ਰਹੇ ਹੋ Liberal TV muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਪਾਣੀਆਂ 'ਚ ਜ਼ਹਿਰ, ਪੰਜਾਬ ਦੀਆਂ ਨਹਿਰਾਂ 'ਚ ਜ਼ਹਿਰ, ਪੰਜਾਬ ਦੀਆਂ ਫਸਲਾਂ 'ਚ ਜ਼ਹਿਰ, ਪੰਜਾਬ ਦੀ ਦੁੱਧ 'ਚ ਜ਼ਹਿਰ ਹੈ, ਕਣ ਕਣ 'ਚ ਜ਼ਹਿਰ ਤੇ ਨਤੀਜਾ ਕੈਂਸਰ ਉੱਗ ਰਿਹਾ, ਕੈਂਸਰ ਪੈਦਾ ਹੋ ਰਿਹਾ। ਅਸੀਂ ਨਦੀਆਂ ਨਾਲਿਆਂ 'ਚ ਜੋ ਫੈਕਟਰੀਆਂ ਦੀ ਰਹਿੰਦ ਖੂੰਹਦ, ਜੋ ਉਦਯੋਗਿਕ ਰਹਿੰਦ ਖੂੰਹਦ, ਜੋ ਕਾਰੋਬਾਰੀ ਦੁਕਾਨਾਂ ਦੀਆਂ ਰਹਿੰਦ ਖੂੰਹਦ ਸਿੱਟ ਰਹੇ ਹਾਂ, ਉਹਦਾ ਨਤੀਜਾ ਕੈਂਸਰ ਪੈਦਾ ਹੋ ਰਿਹਾ ਹੈ। ਅਸੀਂ ਜੋ ਧਰਤੀ ਹੇਠਲੇ ਪਾਣੀ 'ਚ ਜ਼ਹਿਰ ਮਿਲਾ ਰਹੇ ਹਾਂ, ਨਤੀਜਾ ਕੈਂਸਰ ਪੈਦਾ ਹੋ ਰਿਹਾ ਹੈ। ਜੋ ਅਸੀਂ ਫਸਲਾਂ ਤੇ ਛਿੜਕ ਰਹੇ ਹਾਂ, ਨਤੀਜਾ ਕੈਂਸਰ ਪੈਦਾ ਹੋ ਰਿਹਾ ਹੈ, ਹੈ ਨਾ। ਅਸੀਂ ਅੱਜ ਕੱਲ੍ਹ ਖਾਣ ਪੀਣ ਦਾ ਅੰਦਾਜ਼ ਜੋ ਅਪਣਾ ਲਿਆ, ਬਣਾ ਕੇ ਇਕੱਠਾ ਫਰਿੱਜ 'ਚ ਰੱਖ ਲਓ, ਇੱਕੋ ਦਮ ਠੰਡੇ 'ਚੋਂ ਚੱਕੋ ਤੇ ਓਵਨ 'ਚ ਰੱਖ ਕੇ ਗਰਮ ਕਰ ਦਿਓ, ਉਹ ਜਿਸ ਡਿਗਰੀ ਤੇ ਗਰਮ ਹੁੰਦਾ ਹੈ, ਜਾਂ ਪਲਾਸਟਿਕ ਦੇ ਭਾਂਡਿਆਂ 'ਚ ਰੱਖ ਕੇ ਗਰਮ ਹੁੰਦਾ, ਨਤੀਜਾ ਕੈਂਸਰ। ਕਿੱਥੋਂ ਬਚੋਗੇ, ਕਿਵੇਂ ਬਚੋਗੇ?
ਅੰਕੜੇ ਤਾਂ ਇਹ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਬ੍ਰੈਸਟ ਕੈਂਸਰ ਨਾਲ ਮੌਤ ਦਰ ਦੇ ਵਿੱਚ ਪੱਚੀ ਫੀਸਦੀ ਵਾਧਾ ਹੋ ਗਿਆ। ਬਕਾਇਦਾ ਤੌਰ ਤੇ Indian Council of Medical Research the report ਹੈ, ਜਿਹੜੀ ਨੈਸ਼ਨਲ ਕੈਂਸਰ ਰਜਿਸਟਰ ਪ੍ਰੋਗਰਾਮ ਦੇ ਵਿੱਚ ਸਾਹਮਣੇ ਆਈ ਹੈ ਕਿ ਪਿਛਲੇ ਦਸ ਸਾਲਾਂ ਦੇ ਦਰਮਿਆਨ, ਦਸ ਸਾਲਾਂ ਤੋਂ ਲੈ ਕੇ ਅੱਜ ਤੱਕ ਆਉਂਦਿਆਂ ਆਉਂਦਿਆਂ ਬ੍ਰੈਸਟ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਚੌਵੀ ਫੀਸਦੀ ਇਜ਼ਾਫਾ ਹੋ ਗਿਆ, ਪੱਚੀ ਫੀਸਦੀ ਇਜ਼ਾਫਾ ਹੋ ਗਿਆ। ਮਤਲਬ ਇੱਕ ਸਾਲ ਦੇ ਵਿੱਚ ਚੌਵੀ ਸੌ ਅੱਸੀ ਮੌਤਾਂ ਬ੍ਰੈਸਟ ਕੈਂਸਰ ਕਾਰਨ ਪੰਜਾਬ 'ਚ ਹੋਈਆਂ। ਇਹ ਸਾਲ ਵੀਹ ਸੌ ਤੇਈ ਦੇ ਅੰਕੜੇ ਨੇ। ਜੇ ਸਾਲ ਵੀਹ ਸੌ ਤੇਈ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ 'ਚ ਚੌਵੀ ਸੌ ਅੱਸੀ ਮੌਤਾਂ ਬ੍ਰੈਸਟ ਕੈਂਸਰ ਕਾਰਨ ਹੋ ਰਹੀਆਂ ਨੇ, ਤਾਂ ਇਹਦਾ ਮਤਲਬ ਹਰ ਮਹੀਨੇ 'ਚ ਦੋ ਸੌ ਛੇ ਤੋਂ ਵੱਧ ਮੌਤਾਂ ਹੋ ਰਹੀਆਂ ਨੇ। ਤੇ ਜੇ ਇੱਕ ਮਹੀਨੇ 'ਚ ਤੀਹ ਇਕੱਤੀ ਦਿਨਾਂ 'ਚ ਦੋ ਸੌ ਛੇ ਤੋਂ ਵੱਧ ਮੌਤਾਂ ਬ੍ਰੈਸਟ ਕੈਂਸਰ ਕਾਰਨ ਹੋ ਰਹੀਆਂ ਨੇ, ਤਾਂ ਮਤਲਬ ਹਰ ਰੋਜ਼ ਬ੍ਰੈਸਟ ਕੈਂਸਰ ਕਾਰਨ ਮਰਨ ਵਾਲਿਆਂ ਦੀ ਗਿਣਤੀ ਛੇ ਤੋਂ ਸੱਤ ਹੈ। ਤੇ ਫਿਕਰਮੰਦੀ ਵਾਲਾ ਪਹਿਲੂ ਨਹੀਂ ਤਾਂ ਹੋਰ ਕੀ ਹੈ? ਚਲੋ ਪਾਣੀ ਵਾਲੇ ਪਾਸੇ ਵੀ ਦੇਖ ਲਓ। ਆ ਕੇਂਦਰ ਸਾਨੂੰ ਨੋਟਿਸ ਭੇਜੀ ਜਾਂਦਾ ਹੈ ਤੇ ਇੱਧਰ ਸਾਡੇ ਵਾਲਾ ਪ੍ਰਦੂਸ਼ਣ ਕੰਟਰੋਲ ਬੋਰਡ ਹੁਣ ਸੈਲੂਨ ਕੰਨੀ ਨੂੰ ਸਿੱਧਾ ਹੋਣ ਲੱਗਿਆ। ਆਪਾਂ ਕਰ ਲੈਂਦੇ ਸਾਰੀ ਰਿਪੋਰਟ ਤੇ ਚਰਚਾ। ਲਓ ਕਰੋ ਗੌਰ।